ਅੰਦਰ ਵੜ ਗਈ, ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਵੇ ਅੰਦਰ ਵੜ ਗਈ।
ਖੁਸ਼ ਰਹਿ। ਹਾਂ ਹਾਂ ਹਾਂ
ਪਹਿਲੇ ਲਲ ਦੂਜੇ ਲਲ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਵੇ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨੌ ਮੇਰਾ ਲੈ ਕੇ ਸੁੱਤਾ, ਆਣ ਕੇ ਘਰਾਂ ਦੇ ਵਿੱਚ ਬੱਚਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ।
ਹਾਂ ਅੱਛਾ ਹਾਂ।
ਉਹ ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਨੀ ਦੂਜਾ ਕੰਮ ਬੋਤਲਾਂ ਦੇ ਲੱਕ ਪੱਟਣੇ। ਨੀ ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਉਹ ਦੂਜਾ ਕੰਮ ਬੋਤਲਾਂ ਦੇ ਲੱਕ ਪੱਟਣੇ। ਉਹ ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ। ਕੋਈ ਆਣ ਕੇ ਮਾਰੀ ਦਾ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਬੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ।
ਚਰਖੀ ਤਰਿੰਜ ਨੱਚ ਡੈਣੋਂ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਬਹਿਣੋਂ ਹਟ ਗਈ। ਹਾਏ ਚਰਖੀ ਤਰਿੰਜ ਨੱਚ ਡੈਣੋਂ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਬਹਿਣੋਂ ਹਟ ਗਈ। ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਬਿਨਾਂ ਕੰਮ ਤੋਂ ਫਿਰੇ ਐਵੇਂ ਲਾਉਂਦਾ ਨੀ ਡੁੱਬ ਜਾਣੀ ਦਾ। ਚੁੰਮ ਕੇ ਰੁਮਾਲ ਫੜਾਉਂਦਾ ਨੀ ਡੁੱਬ ਜਾਣੀ ਦਾ, ਚੁੰਮ ਕੇ ਰੁਮਾਲ ਫੜਾਉਂਦਾ ਨੀ ਡੁੱਬ ਜਾਣੀ ਦਾ।
ਓ ਤੇਰਿਆਂ ਦੁੱਖਾਂ 'ਚ ਜਾਵਾਂ ਵੈਲੀ ਬਣਦਾ, ਸ਼ਾਨ ਚੋਂ ਵੇਖ ਲਾ ਸਰੀਰ ਛਣਦਾ। ਓਏ ਤੇਰਿਆਂ ਦੁੱਖਾਂ 'ਚ ਜਾਵਾਂ ਵੈਲੀ ਬਣਦਾ ਨੀ, ਓਏ ਤੇਰਿਆਂ ਦੁੱਖਾਂ 'ਚ ਜਾਵਾਂ ਵੈਲੀ ਬਣਦਾ, ਨਿਸ਼ਾਨ ਚੋਂ ਵੇਖ ਲਾ ਸਰੀਰ ਛਣਦਾ।
ਅੱਛਾ ਹਾਂ,
ਸੁਲਫਾ ਸ਼ਰਾਬ ਫੀਮ ਰਚ ਗਈ ਹੱਡਾਂ 'ਚ, ਰੋਗ ਡੋਡਿਆਂ ਦਾ ਪੈੜਾ ਆਪਾਂ ਲਾ ਲਿਆ ਨੀ, ਸਾਰੇ ਨਸ਼ਿਆਂ ਨੇ ਚੂਸਣ ਸਰੀਰ ਸਾਰਾ ਖਾ ਲਿਆ ਨੀ, ਇੰਨਾ ਨਸ਼ਿਆਂ ਨੇ।
ਚਰਖੀ ਤੈਨੂੰ ਨਾ ਸਿੰਘ।
ਖੁੱਲ ਕੇ ਸਬੰਨਾ ਸਿਰ ਰੱਖ ਪੱਟ ਤੇ, ਮਾਰੀ ਵੇ ਗੰਡਾਸੀ ਕੀ ਨੇ ਤੇਰੀ ਲੱਤ ਤੇ।
ਹਾਂ ਓਹੋ ਹਾਂ, ਆਓ ਹਲੋ।
ਹਰ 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 ਹਰ
ਖੁੱਲ ਕੇ ਸਬੰਨਾ ਸਿਰ ਰੱਖ ਪੱਟ ਤੇ, ਮਾਰੀ ਵੇ ਗੰਡਾਸੀ ਕੀ ਨੇ ਤੇਰੀ ਲੱਤ ਤੇ। ਸੱਪਾਂ ਦੀਆਂ ਸੀਰੀਆਂ ਤੇ ਖੇਡ ਚਮਕੀਲਾ, ਸੱਪਾਂ ਦੀਆਂ ਸੀਰੀਆਂ ਤੇ ਖੇਡ ਚਮਕੀਲਾ, ਖਾ ਕੇ ਟਿੱਕੀਆਂ ਭਾਵੇਂ ਤੇ ਗੇੜੇ ਨੀ ਡੁੱਬ ਜਾਣੀ ਦਾ। ਚੰਦਰੀ ਮੌਤ ਨੂੰ ਛੇੜੇ ਨੀਚੇ ਵੱਟੀ ਦਾ।
ਆਏ ਨੀ ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਉਹ ਜੱਟ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਚੱਲ ਮੇਰੇ ਨਾਲ ਚਾਰ ਲੈ ਲਈ ਲਾਵਾਂ, ਨੀ ਆ ਜਾ ਮੇਰੇ ਨਾਲ ਚਾਰ ਲੈ ਲਈ ਲਾਵਾਂ। ਜਿੱਤੀ ਪਿਆਰ ਦੀ ਹਰੇ ਨਾ ਬਾਜੀ ਨੀ ਚਿੱਤ ਕਰਦੇ, ਆਓ ਕਰਦੇ ਮੁੰਡੇ ਦਾ ਚਿੱਤ ਰਾਜੀ ਨੀ ਚਿੱਤ, ਆਓ ਕਰਦੇ ਮੁੰਡੇ ਦਾ ਚਿੱਤ ਰਾਜੀ ਨੀ,
ਨੀ ਪੱਟੂ ਫਿਰਦਾ, ਨੀ ਪੱਟੂ ਫਿਰਦਾ।
ਕਰਦੇ ਮੁੰਡੇ ਦਾ ਚਿੱਤ ਰਾਜੀ ਨੀ ਚਿੱਤ ਕਰਦੇ।
ਅੱਖੀ ਅੱਧੀ ਰਾਤ ਨੂੰ ਖੁੱਲ ਜਾਵੇ।
ਟੋਲਾ ਰੱਖਦੀ ਨਾ, ਬਾਪੂ ਨੂੰ ਕਹਿ ਸਕਦੀ ਨਾ, ਬੇਬੇ ਟੋਲਾ ਰੱਖਦੀ ਨਾ। ਮੈਨੂੰ ਕਹਿੰਦੇ ਕੁੜੀ ਨਿਆਣੀ ਆ, ਮਾਪਿਆਂ ਦੀ ਬਹਿ ਗਈ ਬੇੜੀ। ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ। ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ।
ਓਏ ਤੂੰ ਖਾ ਪੀ ਦੁੱਧ ਮਲਾਈਆਂ ਨੀ, ਚੁੰਗਿਆ ਕਰ ਮੱਝਾਂ ਗਾਈਆਂ ਨੀ। ਖਾ ਪੀ ਦੁੱਧ ਮਲਾਈਆਂ ਨੀ, ਚੁੰਗਿਆ ਕਰ ਮੱਝਾਂ ਗਾਈਆਂ ਨੀ। ਤੇਰਾ ਬਿਨਾ ਕਾੜਿਓ ਕੱਚੇ ਦੁੱਧ ਨੂੰ ਜਾਗ ਹਾਨਣੇ ਲਾਜੂ। ਤੇਰਾ ਅਗਲੇ ਸਾਲ ਤੱਕ ਹਾਣ ਦੀਏ ਨੀ ਕੋਈ ਬਣ ਕੇ ਪਰਾਉਣਾ ਆਜੂ। ਤੇਰਾ ਅਗਲੇ ਸਾਲ ਤੱਕ ਹਾਣ ਦੀਏ ਨੀ ਕੋਈ ਬਣ ਕੇ ਪਰਾਉਣਾ ਆਜੂ।
ਮੈਂ ਭਰ ਜੋਬਨ ਮੁਟਿਆਰ ਹੋਈ, ਮੇਰੀ ਮਹਿਕਾਂ ਵੰਡੇ ਜਵਾਨੀ ਵੇ। ਮੇਰੇ ਚਾਅ ਕੋਈ ਪੂਰੇ ਕਰ ਦੇਵੇ, ਪਾ ਦੇ ਚੀਚੀ ਵਿੱਚ ਨਿਸ਼ਾਨੀ ਵੇ। ਮੈਨੂੰ ਚੜਿਆ ਚਾਅ ਮੁਕਲਾਵੇ ਦਾ, ਮੈਂ ਫਿਰਦੀ ਵਾਂਗ ਹਨੇਰੀ। ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ। ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ।
ਹਾਏ ਅੱਖੀਆਂ 'ਚ ਹੋਣੀ ਨੀਂਦਰ ਨੀ, ਤੇਰੇ ਕੁੰਡ ਮੁਖੜੇ ਤੋਂ ਲਾਊਗਾ। ਸ਼ਰਮਾ ਨਾਲ ਢੇਰੀ ਹੋ ਜਾਏਗੀ ਨੀ ਜਦੋਂ ਠੋਡੀ ਤੇ ਹੱਥ ਜਾਊਗਾ। ਘੋਲ ਮਿਸ਼ਰੀ ਦੁੱਧ ਦਾ ਛੰਨਾ ਨੀ ਕੋਈ ਸ਼ਗਨਾਂ ਨਾਲ ਪਲਾਜੂ। ਤੇਰਾ ਅਗਲੇ ਸਾਲ ਤੱਕ ਹਾਣ ਦੀਏ ਨੀ ਕੋਈ ਬਣ ਕੇ ਪਰਾਉਣਾ ਆਜੂ।
ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ,
ਹਾਏ ਨੀ ਕੋਈ ਬਣ ਕੇ ਪਰਾਉਣਾ ਆਜੂ।
ਅੱਧੀ ਰਾਤ ਨੂੰ ਕਿੱਥੋਂ ਆਇਆ,
ਹਾਏ ਮੀਟਿੰਗ ਕਰਕੇ ਯਾਰਾਂ ਨਾਲ,
ਏ ਅੱਧੀ ਰਾਤ ਨੂੰ ਕਿੱਥੋਂ ਆਇਆ?
ਹਾਏ ਮੀਟਿੰਗ ਕਰਕੇ ਯਾਰਾਂ ਨਾਲ,
ਤੂੰ ਕਿਹੜਾ ਸਰਪੰਚ ਪਿੰਡ ਦਾ,
ਦੁੱਗਰੀ ਜਾਣਾ ਮੈਂ ਕਲਾਕਾਰਾਂ ਨਾਲ,
ਵੇ ਤੂੰ ਕਿਹੜਾ ਸਰਪੰਚ ਪਿੰਡ ਦਾ?
ਦੁੱਗਰੀ ਜਾਣਾ ਮੈਂ ਕਲਾਕਾਰਾਂ ਨਾਲ।
ਮੈਂ ਜਾਣਾ ਤੈਨੂੰ ਚੰਗੀ ਤਰ੍ਹਾਂ, ਹਾਏ ਮੈਂ ਜਾਣਾ ਤੈਨੂੰ ਚੰਗੀ ਤਰ੍ਹਾਂ, ਤੂੰ ਪੈਣ ਵਡਾਣ ਖੀਲੇ ਦਾ। ਤੂੰ ਦੁੱਗਰੀ ਦੱਸ ਕੀ ਲੈਣ ਜਾਣਾ,
ਅੱਜ ਮੇਲਾ ਹੈ ਚਮਕੀਲੇ ਦਾ,
ਦੁੱਗਰੀ ਦੱਸ ਕੀ ਲੈਣ ਜਾਣਾ?
ਕੱਲ ਮੇਲਾ ਹੈ ਚਮਕੀਲੇ ਦਾ।
ਲੋਕੀ ਕਹਿੰਦੇ ਆ ਚਮਕੀਲਾ ਬੜੇ ਤੱਤੇ ਗਾਣੇ ਗਾਉਂਦਾ ਸੀ।
ਉਹ ਆਉਣ ਵਾਲੀ ਨਵੀਂ ਪੀੜ੍ਹੀ ਦਾ ਨੀ ਅੜੀਏ ਸੱਚ ਸੁਣਾਉਂਦਾ ਸੀ।
ਹਾਏ ਲੋਕੀ ਕਹਿੰਦੇ ਆ ਚਮਕੀਲਾ ਬੜੇ ਤੱਤੇ ਗਾਣੇ ਗਾਉਂਦਾ ਸੀ।
ਹਾਏ ਉਹ ਆਉਣ ਵਾਲੀ ਨਵੀਂ ਪੀੜ੍ਹੀ ਦਾ ਨੀ ਅੜੀਏ ਸੱਚ ਸੁਣਾਉਂਦਾ ਸੀ। ਤਾਈਓ ਦੁਨੀਆ ਉੱਤੇ ਨਾ ਚੱਲਦਾ, ਦੁਨੀਆ ਉੱਤੇ ਨਾ ਚੱਲਦਾ ਉਸ ਗੱਭਰੂ ਸ਼ਹਿਰ ਸ਼ਬੀਲੇ ਦਾ।
ਤੂੰ ਦੁੱਗਰੀ ਦੱਸ ਕੀ ਲੈਣ ਜਾਣਾ,
ਅੱਜ ਮੇਲਾ ਹੈ ਚਮਕੀਲੇ ਦਾ,
ਦੁੱਗਰੀ ਦੱਸ ਕੀ ਲੈਣ ਜਾਣਾ?
ਅੱਜ ਮੇਲਾ ਹੈ ਚਮਕੀਲੇ ਦਾ।
ਆ ਜਾਓ ਰੂਪ ਭਾਜੀ ਸਾਹਮਣੇ ਆ ਜਾਓ, ਲਗਾਤਾਰ
ਹਾਂ।
ਕਾਲ ਭੂਆ ਜੀ ਦੀ ਗਈ ਮੈਨੂੰ ਆਵੇ, ਮੇਲ ਨਾਨਕਿਆਂ ਨੂੰ ਬਾਹਲਾ ਹੁੰਦਾ ਚਾਅ ਵੇ।
ਸੁਣੀ ਬਈ। ਅੱਛਾ, ਲੈ ਫੜੀ ਮੜੇ।
ਕਾਲ ਭੂਆ ਜੀ ਦੀ ਗਈ ਮੈਨੂੰ ਆਵੇ, ਮੇਲ ਨਾਨਕਿਆਂ ਨੂੰ ਬਾਹਲਾ ਹੁੰਦਾ ਚਾਅ ਵੇ।
ਅੱਛਾ, ਓਏ ਹੋਏ,
ਜੇ ਤੂੰ ਮੇਲਣ ਬਣਾ ਕੇ ਲੈ ਕੇ ਜਾਣਾ ਵੇ, ਢਿੱਲੀ ਕਰ ਜੇ ਵੇ ਆਪਣੀ ਵੇ ਕੰਜ ਵਰਗਾ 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 ਸਵਾਦ ਕਾਲਾ ਲਹਿੰਗਾ ਹੋਵੇ ਬਣ ਕੇ ਮੈਂ ਜਾਣਾ ਸੱਪਣੀ। ਕੰਜ ਵਰਗਾ ਸਵਾਦ ਕਾਲਾ ਲਹਿੰਗਾ ਹੋਵੇ ਬਣ ਕੇ ਮੈਂ ਜਾਣਾ ਸੱਪਣੀ।
ਉਹ ਤੇਰੀ ਸਾਰੀ ਹੀ ਸ਼ਰਤ ਮਨਜ਼ੂਰ ਨੀ, ਗੱਲ ਮੰਨਣੀ ਤੂੰ ਮੇਰੀ ਵੀ ਜ਼ਰੂਰ ਨੀ। ਤੇਰੀ ਸਾਰੀ ਹੀ ਸ਼ਰਤ ਮਨਜ਼ੂਰ ਨੀ, ਗੱਲ ਮੰਨਣੀ ਤੂੰ ਮੇਰੀ ਵੀ ਜ਼ਰੂਰ ਨੀ। ਜੁੱਤੀ ਲੈ ਦੂੰਗਾ ਘੁੰਗਰੂਆਂ ਵਾਲੀ, ਜੁੱਤੀ ਲੈ ਦੂੰਗਾ ਘੁੰਗਰੂਆਂ ਵਾਲੀ, ਤੇ ਬੂਟੇ ਵਾਂਗੂ ਪਊ ਮੱਚਣਾ ਨੀ। ਉੱਥੇ ਲੱਗੂਗਾ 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 ਡੀਜੇ ਤੇ ਚਮਕੀਲਾ ਵੀ ਸਾਰੀ ਰਾਤ ਪਊ ਨੱਚਣਾ। ਵੱਜੂਗਾ ਡੀਜੇ ਤੇ ਚਮਕੀਲਾ ਨੀ, ਸਾਰੀ ਰਾਤ ਪਊ ਨੱਚਣਾ।
ਵੇ ਤੂੰ ਬਣ ਕੇ ਸਪੇਰਾ ਮੂਹਰੇ ਖੜਦੀ, ਮੈਂ ਨਾਗਣ ਚਲਾਉ ਡੰਗ ਵੇ।
ਅਗਲੇ ਬੋਲ ਸੁਣ। ਅੱਛਾ, ਹਾਂ,
ਤੇਰੀ ਮੇਚ ਕਰਾ ਦੂੰ ਬੱਲੇ ਬੱਲੇ, ਮੋੜਿਆ ਮੈਂ ਜਦੋਂ ਅੰਗ ਅੰਗ ਵੇ। ਤੇਰੀ ਮੇਚ ਕਰਾ ਦੂੰ ਬੱਲੇ ਬੱਲੇ, ਮੋੜਿਆ ਮੈਂ ਜਦੋਂ ਅੰਗ ਅੰਗ ਵੇ। ਜਾਨ ਚੋਬਰਾਂ ਦੀ ਮੁੱਠੀ ਵਿੱਚ ਆਜੂ, ਸਭ ਤੇਰੇ ਨਾਲ ਨੱਚਣੀ ਵੇ। ਕੰਜ ਵਰਗਾ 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 ਸਵਾਦ ਕਾਲਾ ਲਹਿੰਗਾ ਵੇ ਬਣ ਕੇ ਮੈਂ ਜਾਣਾ ਸੱਪਣੀ। ਕੰਜ ਵਰਗਾ ਸਵਾਦ ਕਾਲਾ ਲਹਿੰਗਾ ਵੇ ਬਣ ਕੇ ਮੈਂ ਜਾਣਾ ਸੱਪਣੀ।
ਤੇਰੇ ਸਾਰੇ ਰੰਗ ਢੰਗ ਮੂਵੀ ਵਾਲਾ ਨੀ ਕੈਮਰੇ 'ਚ ਬੰਦ ਕਰ ਲੂ। ਤੇਰੇ ਸਾਰੇ ਰੰਗ ਢੰਗ ਮੂਵੀ ਵਾਲਾ ਨੀ ਕੈਮਰੇ 'ਚ ਬੰਦ ਕਰ ਲੂ। ਉੱਥੇ ਆਈ ਹੂ ਹਰੇਕ ਪਰੀ ਬਣ ਕੇ ਨੀ ਕਿਹੜੀ ਤੇਰਾ ਹੱਥ ਫੜ ਲੂ। ਘੜਾ ਚੱਕ ਕੇ ਦੰਦਾਂ ਦੇ ਨਾਲ ਸੋਹਣੀਏ ਨੀ ਗੇੜਾ ਦੇ ਕੇ ਰੱਖਣਾ ਪਊ ਨੀ। ਉੱਥੇ ਲੱਗੂਗਾ ਆਏ ਨੀ ਵੱਜੂਗਾ ਆਓ ਲੱਗੂਗਾ ਡੀਜੇ ਤੇ ਚਮਕੀਲਾ ਨੀ ਸਾਰੀ ਰਾਤ ਨੱਚਣਾ ਪਊ। ਵੱਜੂਗਾ ਡੀਜੇ ਤੇ ਚਮਕੀਲਾ ਨੀ ਸਾਰੀ ਰਾਤ ਨੱਚਣਾ ਪਊ। ਪਾ ਕੇ ਘੱਗਰਾ।
ਪੱਗ ਘੱਗਰਾ ਜਦੋਂ ਮੈਂ ਚੱਕੀ ਜਾਗੋ, ਟਟਿਆਣੇ ਵਾਂਗੂ ਵੇਖੀ ਜੱਗਦੀ।
ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ। ਅੱਛਾ, ਹਾਂ
ਸਾਰੇ ਕਹਿਣਗੇ ਜਲਾਲ ਆਣੇ ਪਿੰਡ ਦੇ ਵੇ ਛੋਟੀ ਮਾਮੀ ਅੱਤ ਲੱਗਦੀ।
ਹਾਂ, ਅੱਛਾ,
ਸਾਰੇ ਕਹਿਣਗੇ ਜਲਾਲ ਆਣੇ ਪਿੰਡ ਦੇ ਵੇ ਛੋਟੀ ਮਾਮੀ ਅੱਤ ਲੱਗਦੀ।
ਬਾਈ ਗੋਡ।
ਬਾਈ ਗੋਡ ਮੈਂ ਕਹਾ ਕੇ ਆਉਣਾ ਮੂੰਹੋਂ ਵੇ, ਚਾਰ ਦਿਨ ਹੋਰ ਰੱਖਣੀ ਵੇ।
ਹਾਂ,
ਕੰਜ ਵਰਗਾ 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 ਸਵਾਦ ਕਾਲਾ ਲਹਿੰਗਾ ਵੇ ਬਣ ਕੇ ਮੈਂ ਜਾਣਾ ਸੱਪਣੀ। ਕੰਜ ਵਰਗਾ ਸਵਾਦ ਕਾਲਾ ਲਹਿੰਗਾ ਵੇ ਬਣ ਕੇ ਮੈਂ ਜਾਣਾ ਸੱਪਣੀ।
ਅਗਲੇ ਬੋਲ ਸੁਣੋ। ਉਹ ਛੱਜ ਭੰਨ ਕੇ ਪੱਟੀ ਪੰਤਾਲੇ ਨੀ ਬੰਦ ਤੂੰ ਕਰਾ ਦੀ ਹੱਟੀਆਂ। ਛੱਜ ਭੰਨ ਕੇ ਪੱਟੀ ਪੰਤਾਲੇ ਨੀ ਬੰਦ ਤੂੰ ਕਰਾ ਦੀ ਹੱਟੀਆਂ। ਇੱਕ ਫੁੱਟ ਤੱਕ ਰਾਜਾ ਬੀਬਾ ਖੜ ਕੇ ਨੀ ਉੱਥੋਂ ਦੀਆਂ ਕਹਿਣ ਜੱਟੀਆਂ। ਇੱਕ ਫੁੱਟ ਤੱਕ ਰਾਜਾ ਕੁੜੇ ਖੜ ਕੇ ਨੀ ਉੱਥੋਂ ਦੀਆਂ ਕਹਿਣ ਜੱਟੀਆਂ। ਵਿਆਹ ਵਾਲੇ ਜੈਬ ਦੀ ਆ ਛੋਟੀ ਮਾਮੀ ਤੇ ਫੇਰ ਮੈਨੂੰ ਪਊ ਦੱਸਣਾ। ਉੱਥੇ ਵੱਜੂਗਾ ਲੱਗੂਗਾ ਆਓ ਲੱਗੂਗਾ ਖਾੜੇ 'ਚ ਚਮਕੀਲਾ ਨੀ ਉਹਦੇ ਮੂਹਰੇ ਪਊ ਨੱਚਣਾ।
ਕੰਜ ਵਰਗਾ ਸਵਾਦ ਕਾਲਾ ਲਹਿੰਗਾ ਵੇ ਬਣ ਕੇ ਮੈਂ ਜਾਣਾ ਸੱਪੇ।
ਉੱਥੇ ਲੱਗੂਗਾ ਖਾੜੇ 'ਚ ਚਮਕੀਲਾ ਨੀ, ਜੰਨ ਮੂਰੇ ਪਊ ਨੱਚਣਾ ਤੈਨੂੰ।
ਆਪਾਂ ਪਹਿਲਾਂ ਕਰਾ ਸ਼ੁਰੂ ਕਰ
ਦੀ ਤੇ ਰੁਪਈਏ ਵਾਂਗੂ ਨਾਰ ਟਣਕੇ, ਹਿੱਕੀ ਉੱਤੇ ਸੌਂ ਜਾਵੇ ਸ਼ਰਾਬੀ ਬਣ ਕੇ, ਹਿੱਕੀ ਉੱਤੇ ਸੌਂ ਜਾਵੇ ਸ਼ਰਾਬੀ ਬਣ ਕੇ।
ਉਹ ਨੀ ਮੈਂ ਹੋ ਕੇ ਸ਼ਰਾਬੀ ਆਉਣਾ, ਤੈਨੂੰ ਸੁੱਤੀ ਜਦੋਂ ਜਗਾਉਣਾ। ਮੈਂ ਹੋ ਕੇ ਸ਼ਰਾਬੀ ਆਉਣਾ, ਤੈਨੂੰ ਸੁੱਤੀ ਨੂੰ ਜਦੋਂ ਜਗਾਉਣਾ। ਨੀ ਤੂੰ ਸੱਚ ਮੁਕਲਾਈ ਜਾਵੇ ਇੱਕ ਚੀਰ ਦੀ, ਤੈ ਲਾ ਕੇ ਛੱਡੂ ਧੁੰਦ ਦੇ ਸਰੀਰ ਦੀ, ਤੈ ਲਾ ਕੇ ਛੱਡੂ ਧੁੰਦ ਦੇ ਸਰੀਰ ਦੀ।
ਤੈਨੂੰ ਟਿਕਦੇ ਟੰਗ ਨੂੰ ਵੇ ਮੈਂ ਬੋਚਦੀ ਰਵਾਂ, ਤੈਨੂੰ ਬਾਹਾਂ ਵਿੱਚ ਲੈ ਕੇ ਵੇ ਮੈਂ ਕੋਸਦੀ ਰਵਾਂ, ਤੈਨੂੰ ਬਾਹਾਂ ਵਿੱਚ ਲੈ ਕੇ ਵੇ ਮੈਂ ਕੋਸਦੀ ਰਵਾਂ। ਗੋਰੀ ਹਿੱਕੀ ਉੱਤੇ ਟੈਕਦੇ ਕੰਨੀ ਦੇ ਮਣਕੇ, ਹਿੱਕੀ ਉੱਤੇ ਸੌਂ ਜਾਵੇ ਸ਼ਰਾਬੀ ਬਣ ਕੇ, ਹਿੱਕੀ ਉੱਤੇ ਸੌਂ ਜਾਵੇ ਸ਼ਰਾਬੀ ਬਣ ਕੇ।
ਉਹ ਲੈ ਕੇ ਸ਼ਗਨਾਂ ਦੀ ਚੁੰਨੀ, ਫੁੱਲ ਬਣ ਜਾ ਗੁਲਾਬ, ਲੈ ਕੇ ਸ਼ਗਨਾਂ ਦੀ ਚੁੰਨੀ, ਫੁੱਲ ਬਣ ਜਾ ਗੁਲਾਬ। ਤੇਰੇ ਨੈਣਾਂ ਦੇ ਪਿਆਲਿਆਂ ਚੋਂ ਖਿੜੀ ਹੈ ਸ਼ਰਾਬ, ਤੇਰੇ ਨੈਣਾਂ ਦੇ ਪਿਆਲਿਆਂ ਚੋਂ ਖਿੜੀ ਹੈ ਸ਼ਰਾਬ। ਨੀ ਤੂੰ ਸੱਚੀ ਮੁੱਚੀ ਲੱਗੇ ਮੈਨੂੰ ਭੈਣ ਹੀਰ ਦੀ, ਤੈ ਲਾ ਕੇ ਛੱਡੂ ਧੁੰਦ ਦੇ ਸਰੀਰ ਦੀ।
ਹਿੱਕੀ ਉੱਤੇ ਸੌਂ ਜਾ ਵੇ ਸ਼ਰਾਬੀ ਬਣ ਕੇ।
ਤੈਨੂੰ ਤੈ ਲਾ ਕੇ ਛੱਡੂ ਗੁੰਦ ਦੇ ਸਰੀਰ ਦੀ।